ਅਕਾਲ ਜੀ, Ekam wallpaper hub ਬਰਨਾਲੇ। I hope ਸਾਰੇ ਤੁਸੀਂ ਠੀਕ ਹੋਵੋਗੇ। ਤੇ ਵੀਰੇ ਅੱਜ ਆਪਣਾ ਪਹਿਲਾ ਬਲੌਗ ਆ ਹਨਾ, ਤੇ ਨਵਾਂ ਬਲੌਗ ਸ਼ੁਰੂ ਕੀਤਾ। ਵੈਸੇ ਤਾਂ ਆਪਾਂ ਕੰਮ ਵਾਲੇ ਵੀਡੀਓ ਵੀ ਪਾਇਆ ਕਰਾਂਗੇ, ਤੇ ਅੱਜ ਥੋੜੀ ਐਂਟਰਟੇਨਮੈਂਟ ਕਰੀਏ। ਤੇ ਅੱਜ ਆਪਾਂ ਉਹਨਾਂ ਨੂੰ ਮਿਲਾਉਣ ਜਾ ਰਹੇ ਹਾਂ ਜਿਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋ। ਲਓ ਵੀ ਮਿੱਤਰੋ, ਘਰੇ ਆ ਗਏ। ਕਹਿੰਦੇ ਘਰੇ ਆ ਕੇ ਹੁਣ ਆਪਾਂ ਤਿਆਰ ਸ਼ਿਆਰ ਹੋਣੇ ਆ ਤੇ ਬਾਕੀ ਆਪਣਾ ਘਰ ਆ। ਮਿੱਤਰੋ ਹੋ ਗਏ ਰੈਡੀ? ਹਾਂ ਮਾਤਾ, ਕਿਵੇਂ ਆ? ਵਧੀਆ। ਆਏ ਮੰਮੀ ਦੀਆਂ ਥੋੜੀ ਜਿਹੀ ਨਾ ਅੱਖਾਂ 'ਚ ਪ੍ਰੋਬਲਮ ਆ, ਉਹ ਕਹਿੰਦੇ ਡਾਕਟਰ ਨੂੰ ਅੱਜ ਦਿਖਾ ਕੇ ਆਉਣਾ ਆਪਾਂ, ਤੇ ਉੱਥੋਂ ਆ ਕੇ ਫਿਰ ਅਸੀਂ ਅੱਖਾਂ ਦਿਖਾ ਕੇ ਆਵਾਂਗੇ ਮੰਮੀ ਦੀਆਂ ਹਨਾ। ਚਾਰ ਰਹਿਮਨੂਰ ਹੋ ਗਏ ਤਿਆਰ? ਚਲੋ ਆਜੋ ਫਿਰ ਚੱਲੀਏ। ਆਜੋ ਇੱਧਰ ਦੀ ਆ ਰਹਿਮਨੂਰ, ਇੱਧਰ ਦੀ ਆ ਜਾ ਬੇਟਾ, ਅੱਗੇ ਆਜੋ ਤੁਸੀਂ। ਲਓ ਜੀ, ਰਹਿਮਨੂਰ ਪਹੁੰਚ ਗਈ। ਕਹਿੰਦੇ ਮੇਰੇ ਮਿੱਤਰੋ ਸਰਾ ਹੋਇਆ ਵਾ ਮੇਰੇ ਮਿੱਤਰੋ। ਹਾਂਜੀ, ਗਿਫਟ ਆਪਾਂ ਰੱਖ ਲਿਆ ਤੇ ਗਿਫਟ ਫਿਰ ਤੁਹਾਨੂੰ ਉੱਥੇ ਹੀ ਆ ਕੇ ਦਿਖਾਵਾਂ ਵੀ ਕਿੰਨੀ ਸੋਹਣੀ ਚੀਜ਼ ਆ। ਤੇ ਸੋ ਤੁਰਨ ਲੱਗੇ ਆ ਜੀ ਆਪਾਂ।
ਫੜ ਲਿਆ ਬੋਤਲ।
ਕੀ ਹੋ ਗਿਆ?
ਬੋਤਲ।
ਕਾਹਦੀ? ਪਾਣੀ ਵਾਲੀ? ਪਾਣੀ ਵਾਲੀ ਬੋਤਲ ਚੱਕ ਲਿਓ ਇਹਦੀ। ਸੋ ਠੀਕ ਆ ਮੇਰੇ ਮਿੱਤਰੋ, ਕਰਦੇ ਆ ਤੁਹਾਨੂੰ ਜਾ ਕੇ ਫਿਰ ਗੱਲਬਾਤ ਉਹਨਾਂ ਨਾਲ। ਲੋ ਫਿਰ ਇੱਥੋਂ ਆਪਾਂ ਚੱਲੇ ਆ ਸਿੱਧਾ ਆਪਾਂ ਨੰਗਲ। ਨੰਗਲ ਆਪਾਂ ਉੱਥੋਂ ਜੱਗੀ ਨੂੰ ਲੈ ਕੇ ਜਾਣਾ। ਜੱਗੀ ਜਿਹੜਾ ਮੁੰਡਾ ਮੇਰੇ ਨਾਲ ਪਾਰਟਨਰ ਮੇਰਾ ਕੰਮ ਕਰਦਾ, ਉਹਨੂੰ ਆਪਾਂ ਇੱਥੋਂ ਲੈ ਕੇ ਫਿਰ ਸਿੱਧਾ ਚੱਲਾਂਗੇ। ਉਹਨਾਂ ਦਾ ਫੋਨ ਆਇਆ ਸੀ ਵੀ ਉਹ ਤਿਆਰ ਹੋਈ ਜਾਂਦੇ ਨੇ, ਉਦੋਂ ਨੂੰ ਪੰਜ ਦਸ ਮਿੰਟ 'ਚ ਆਪਾਂ ਪਹੁੰਚ ਜਾਂਗੇ। ਤੇ ਓਕੇ, ਕਹਿੰਦੇ ਇੱਧਰ ਹਾਨ ਨੂੰ ਹਾਨ ਪਿਆਰਾ, ਰੈਮ ਨੂਰ ਇੱਕੋ ਜਿਹੇ ਹੋ ਗਏ ਦੋਨੇ। ਚਲੋ ਆਜੋ ਫਿਰ ਆਪਾਂ ਚੱਲਦੇ ਆਂ ਜੱਗੀ ਕੋਲੇ। ਲਓ ਜੀ, ਆਪਾਂ ਪਹੁੰਚ ਗਏ ਜੱਗੀ ਦੇ ਘਰੇ। ਹੁਣ ਕਹਿੰਦੇ ਥੋੜਾ ਜਿਹਾ ਖਾਣੇ ਪੀਣੇ ਆ। ਵੈਸੇ ਆਇਆ ਤਾਂ ਅਸੀਂ ਦਸ ਪੰਦਰਾਂ ਕਿਲੋਮੀਟਰ ਤੇ ਆ, ਫਿਰ ਜੂਸ ਜਾਸ ਦੀ ਸੇਵਾ ਤੁਹਾਨੂੰ ਪਤਾ ਚਾਹੀਦੀ ਆ, ਸਹੀ ਹੈ ਕਿ ਨਹੀਂ? ਜੂਸ ਦੀ ਸੇਵਾ ਤਾਂ ਚਾਹੀਦੀ ਆ। ਸੋ ਠੀਕ ਹੈ ਜੀ। ਜੀ ਕਹਿੰਦੇ ਸਮਾਨ ਆ ਗਿਆ ਮੇਰੇ ਮਿੱਤਰੋ, ਖਿੱਚ ਲਓ ਕਰਾ ਹੁਣ ਟਰੇ, ਖਿੱਚ ਲਓ ਖਿੱਚ ਲਓ ਖਿੱਚ ਲਓ। ਆਏ ਆਏ ਇੱਥੇ ਇੱਥੇ ਇੰਨੀ ਖੇਚਲ ਕਰਨ ਦੀ ਕੀ ਲੋੜ ਸੀ? ਚਲ ਕੋਈ ਨਾ, ਐਂ ਕਰੋ ਮੈਨੂੰ ਥੋੜੀ ਜਿਹੀ ਫਿਰ ਇਹ ਚੋਂ ਨਾ ਇਹ ਚ ਵੱਧ ਪਾ ਦਿਓ ਮੈਨੂੰ। ਉਹ ਤਾਂ ਵੈਸੇ ਮੈਂ ਘੱਟ ਹੀ ਖਾਣਾ, ਥੋੜੀ ਜਿਹੀ ਮੈਨੂੰ ਵੱਧ ਪਾ ਦਿਓ। ਕਿਉਂ ਰੈਮ ਨੂਰ, ਕਿਉਂ ਜੀ? ਇਹ ਇੱਥੇ ਰੱਖ ਜੀ। ਮੈਂ ਗਿਫਟ ਲੈ ਲਿਆ ਸੀਗਾ ਤੇ ਜੱਗੀ ਬਾਈ ਕਹਿੰਦਾ ਕਹਿੰਦਾ ਬਾਈ ਵਾਸਤੇ ਆਪਾਂ ਗਿਫਟ ਲੈਣਾ। ਵੀਰੇ ਇੱਕ ਟੀ-ਸ਼ਰਟ ਦਿਖਾਇਓ।
ਸਾਈਜ਼ ਕੀ ਸੀ ਉਹਦਾ?
ਸਾਈਜ਼ ਉਹਦੇ ਮਤਲਬ ਸ਼ਾਇਦ ਡਬਲ ਐਕਸਲ, ਐਕਸਲ ਲੈ ਲਾ।
ਐਕਸਲ ਚ।
ਹੂੰ ਤੇ ਬਾਈ ਵਾਸਤੇ ਕੋਈ ਗਿਫਟ ਲੈਣੇ ਅਸੀਂ ਹਨਾ, ਗਿਫਟ ਦੇਖਦੇ ਆ ਕੋਈ। ਆ ਲਓ ਜੀ, ਬਾਈ ਵਾਸਤੇ ਟੀ-ਸ਼ਰਟ ਲੈ ਲਈ ਆਪਾਂ ਹਨਾ। ਹੈ ਨਹੀਂ ਨਹੀਂ, ਇਹਨੂੰ ਪੈਕ ਨਹੀਂ, ਇਹਨੂੰ ਆਈਂ ਰੱਖ ਲੈਨੇ ਆ। ਇਹਨੂੰ ਆਈਂ ਆਈਂ ਪੈ ਆਈਂ ਰੱਖ ਦਿਓ, ਲਿਫਾਫੇ 'ਚ ਪਾ ਦਿਓ ਇਹਨੂੰ। ਜਿਹਦੀ ਵੇਟ ਸੀ ਬੰਦੇ ਕੋਲ ਅਸੀਂ ਪਹੁੰਚ ਗਏ। ਹਾਂਜੀ ਬਾਈ ਜੀ, happy marriage anniversary. ਤੇ ਬਾਈ ਕਹਿੰਦੇ ਅੱਜ ਪੱਗ ਬੰਨੀ, ਪੱਗ ਬੰਨੀ ਪਿਆ, ਕਹਿੰਦੇ ਅੱਜ ਸਿਰਾ ਹੋਇਆ ਪਿਆ। ਇੱਥੇ ਰੱਖ। ਦਸਾਂਝਾਂ ਵਾਲੀ ਲੱਗਦਾ ਬਾਈ ਅੱਜ, ਦਸਾਂਝਾਂ ਵਾਲਾ ਦਲਜੀਤ ਹੀ ਲੱਗਦਾ।
ਉਹ ਆਂਟੀ ਬੈਠੇ ਨੇ ਉਧਰ ਤੇ ਪ੍ਰੋਗਰਾਮ ਚੱਲ ਰਿਹਾ। ਚਾਹ ਦੀ ਤਿਆਰੀ ਉਹੀ ਕਾਹਲੀ ਕਰੀ ਜਾਂਦੇ ਬਿਨਾਂ ਵੱਲ ਤੋਂ, ਆਜੋ ਆਜੋ, ਇਹ ਚਾਹ ਬਣੀ ਧਰੀ ਹੈਗੀ। ਲਓ ਜੀ, ਇੱਧਰ ਗੁਰੀ ਐਂਡ ਭਾਬੀ ਦਾ ਸਾਰਾ ਇੱਧਰ ਐਨੀਵਰਸਰੀ ਦਾ ਸੈਟਅਪ ਲੱਗ ਗਿਆ ਤੇ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਆਪਾਂ ਮੰਨ ਕੇ ਚਲੋ ਅ, ਸਾਰਾ ਦਿਖਾਵਾਂਗੇ ਤੁਹਾਨੂੰ, ਕੇਕ ਕੱਟਣਗੇ, ਸਾਰਾ ਕੁਝ ਦੱਸਾਂਗੇ ਤੇ ਦਸ ਮਿੰਟ ਦਾ ਵੇਟ ਕਰੋ ਜੀ, ਫਿਰ ਸਾਰਾ ਕੁਝ ਦੱਸਦੇ ਆ ਤੁਹਾਨੂੰ। ਓਕੇ। ਲਓ ਜੀ, ਅਸੀਂ ਹੁਣ ਕੇਕ ਕੱਟਣ ਦੀ ਤਿਆਰੀ 'ਚ ਆ। ਹਾਂਜੀ, ਕਿੱਦਾਂ?
ਚਲੋ ਜੀ, ਇੱਕ ਕਿਹੜਾ ਦਾ ਸਨੀ ਭਾਜੀ ਹੋਰਾਂ ਦੀ ਵੇਟ ਕਰਦੇ ਆ।
ਹੈਪੀ ਐਨੀਵਰਸਰੀ। ਤੇ ਕੇਕ ਚਲੋ ਮੈਂ ਲਿਆਂਦਾ, ਪੈਸੇ ਤਾਂ ਇਹਨਾਂ ਨੇ ਦਿੱਤੇ ਸੀਗੇ ਤੇ ਕੇਕ ਕੱਟਣ ਦੀ ਤਿਆਰੀ ਆ। ਕੇਕ ਆਪਾਂ ਲੈ ਆਏ ਸੀਗੇ।
ਮੈਂ ਹੋ ਜੀ ਆ। Anniversary, happy anniversary, happy anniversary. ਚਲੋ, ਬਿਗ ਸਰਪ੍ਰਾਈਜ਼।
ਕੌਣ ਹੈ ਮਨਪ੍ਰੀਤ?
ਆ ਵੇਖ ਲਓ, ਆ ਗੁਰਪ੍ਰੀਤ ਕੌਣ ਆ?
ਸਹੀ ਦੱਸ ਕੌਣ ਆ? ਕੌਣ ਹੈ?
ਅਮਨਪ੍ਰੀਤ
ਕੌਣ ਹੈ ਮਨਪ੍ਰੀਤ? ਆ ਕੇਕ ਗਲਤ ਆ ਗਿਆ ਜੀ।
ਗੁਰਪ੍ਰੀਤ ਦਾ ਮੈਂ ਹੀ ਆ।
ਆ ਕੌਣ ਮਨਪ੍ਰੀਤ ਕੌਣ ਹੈ?
ਆ ਮਨਪ੍ਰੀਤ ਕੌਣ ਆ?
ਆ ਯਾਰ, ਆਏ ਆਏ ਥੋੜਾ ਹੁੰਦਾ ਹੁੰਦਾ ਯਾਰ, ਗਲਤ ਗੱਲ ਹੈ।
ਆ ਭਾਬੀ, ਇੱਧਰ ਵੇਖ ਲਓ।
ਆ ਭਾਬੀ ਤਾਰਾਂ ਗਲਤ ਜੋੜੀ ਜਾਂਦਾ। ਵੇਖੋ ਓਏ ਕੇਕ ਕੱਟਣ। ਸੋ ਇੱਧਰ ਵੀਰ ਉਹਨਾਂ ਨੇ ਗਿਫਟ ਕੀਤਾ ਆਂਟੀ ਜੀ ਨੂੰ ਬਾਲੀਆਂ ਦਾ, ਬਾਲੀਆਂ ਦਾ ਗਿਫਟ ਕੀਤਾ, ਬਹੁਤ ਪਿਆਰ ਆ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਮਾਤਾ ਜੀ ਇਮੋਸ਼ਨਲ ਹੋ ਗਏ।
ਤੇ ਆਂਟੀ ਜੀ ਇਮੋਸ਼ਨਲ ਹੋ ਗਏ।
ਮਾਤਾ ਜੀ, ਕੋਈ ਗੱਲ ਨਹੀਂ ਆ।
ਆਂਟੀ ਜੀ ਕੋਈ ਨਾ ਆਂਟੀ, ਚੱਲਦਾ ਰਹਿੰਦਾ ਜੀ, ਕੁਝ ਨਹੀਂ ਹੁੰਦਾ, ਖੁਸ਼ ਹੋਇਆ ਕਰੋ ਜੀ।
ਸੋਨੇ ਦੀ ਰਿੰਗ, ਕੀ ਬਾਤ ਹੈ, ਕੀ ਬਾਤ। ਹਾਂ, ਵਾਹ ਜੀ ਵਾਹ, ਕੀ ਬਾਤ ਹੈ।
ਪਿੱਛੇ ਨੂੰ ਬੜੇ ਆ।
ਚਲੋ
ਤੇ ਇੱਧਰ ਕਹਿੰਦੇ ਗੋਲਡ ਦੀ ਰਿੰਗ,
ਚਲੋ, ਜਿਹੜਾ ਮਰਜ਼ੀ ਲਾ ਦੋ, ਵੈਸੇ ਵੀ ਲੱਗੇ ਆ, ਵਿਆਹ ਤੋਂ ਬਾਅਦ ਵੈਸੇ ਵੀ ਲੱਗੇ ਦੋਵੇਂ।
ਗੋਡਾ। ਓਏ ਉਹ ਮਾੜਾ, ਮਾੜਾ ਹੁੰਦਾ, ਮਾੜਾ ਹੁੰਦਾ, ਉਹ ਮਾੜਾ ਹੁੰਦਾ।
ਚਲੋ,
ਬੋਲੇ ਨਾਥ ਕੀ ਜੈ।
ਜੈ। ਤਾੜੀਆਂ, ਤਾੜੀਆਂ, ਤਾੜੀਆਂ ਮਾਰੋ।
ਲਓ ਜੀ ਕਹਿੰਦੇ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਵਾਹ ਜੀ ਵਾਹ, ਬਹੁਤ ਹੀ ਵਧੀਆ ਸਰਪ੍ਰਾਈਜ਼ ਦਿੱਤੇ ਗਏ ਆ। ਤੇ ਹੁਣ ਆਪਾਂ ਕੇਕ ਕਟਾਵਾਂਗੇ ਤੇ ਸੰਗਤ ਦੋ ਫੇਰ ਹੀ ਕਰ ਦਵਾਂਗਾ।
ਤੇ ਹਾਂਜੀ, ਫਿਰ ਖੁਸ਼ ਹੋ? ਵੀਰ ਹੁਣੇ ਬਹੁਤ ਖੁਸ਼ ਨੇ ਤੇ ਇਸ ਤੋਂ ਬਾਅਦ ਕੇਕ ਕੱਟਣਗੇ।
Happy anniversary to you, happy anniversary to you, happy anniversary Gurjas ji, happy anniversary to you.
anniversary ਜੀ। ਇੱਧਰ ਕਹਿੰਦੇ ਗਿਫਟ ਤੇ ਗਿਫਟ ਇਕੱਠੇ ਹੋਈ ਜਾਂਦੇ ਨੇ।
ਹਾਂ,
ਆਹ ਬਾਈ ਨੂੰ ਵੀ ਸ਼ਗਨ ਦਿਓ ਕੋਈ, ਬਹੁਤ ਟਾਈਮ ਦਾ ਵਿਚਾਰਾ ਬੋਲੀ ਜਾਂਦਾ।
ਦਿੰਦੇ ਨੀ ਭਾਜੀ, ਪਤਾ ਨਹੀਂ ਕੀ।
ਇਹਦਾ ਸ਼ਗਨ ਦਿਓ ਬਾਈ ਨੂੰ ਯਾਰ, ਬਹੁਤ ਟਾਈਮ ਹੋ ਗਿਆ। ਹੋਰ ਯਾਰ ਸੋਰ ਹੋਰ ਉਹ ਦਿੰਨੇ ਆ, ਦਿੰਨੇ ਆ,
ਸਭ ਤੋਂ ਵੱਡੀ ਗੱਲ ਵੇਖੋ, ਤੁ- ਤੁਸੀਂ ਵੀ ਪੰਜਾਹ ਦੀ ਕਹਤਾ, ਤੁਹਾਡੀ ਵੀ ਨੀ ਕੋਈ ਸੁਣਦਾ। ਤੁਸੀਂ ਪੰਜਾਹ ਦੀ ਕਹਤਾ।
ਦਿੰਨੇ ਆ। ਆ ਬਾਈ ਨੂੰ ਮੇਰੇ ਪੰਜਾਹ ਪੰਜਾਹ ਇਕੱਠੇ ਕਰਕੇ ਦੋ ਜਾਂ ਚਾਰ ਪੰਜ ਸੌ ਬਣਦਾ ਹਨਾ।
ਨਹੀਂ ਭਾਜੀ, ਪੰਦਰਾਂ ਸੌ ਦਾ ਦੋ।
ਅੱਛਾ, ਲਓ ਜੀ, ਇੱਧਰ ਸਾਰੇ ਖੜੇ ਨੇ।
ਆਇਓ ਬਈ, ਵਾਰੀ ਵਾਰੀ ਆਇਓ। ਚਲੋ ਚਲੋ, ਇੱਕ ਇੱਕ ਕਰਕੇ।
ਲਓ ਜੀ, ਆਪਣਾ ਗਿਫਟ ਇੱਧਰ ਪਿਆ ਤੇ ਆਪਾਂ ਗਿਫਟ ਇਹਨਾਂ ਨੂੰ ਗਿਫਟ ਕਰਨਾ, ਇਹ ਆਪਣਾ ਗਿਫਟ ਆ ਇਹ ਤੇ ਦੇ ਰਹੇ ਹਾਂ ਜਲਦੀ ਗਿਫਟ, ਹਜੇ ਪਾਰਟੀ ਚੱਲ ਰਹੀ ਹੈ।
ਪੀਵੀਸੀ ਗਲੀ ਜੱਗੀ ਭਾਈ ਨੇ ਕੀਤੀ ਹੈ, ਜੱਗੀ ਭਾਈ ਨੇ। ਜੱਗੀ ਭਾਜੀ, ਜੱਗੀ ਭਾਜੀ।
ਲਓ ਜੀ, ਇੱਧਰ ਗਿਫਟ ਖੋਲਣ ਲੱਗੇ ਨੇ। ਸਭ ਤੋਂ ਪਹਿਲਾਂ ਜੱਗੀ ਦਾ ਗਿਫਟ।
ਉਹਨਾਂ ਨੇ ਕੁਝ ਖੋਲ੍ਹਣ ਨੂੰ ਸੱਚ ਨਹੀਂ ਦਿੱਤਾ ਹੈ।
ਚਾਚੂ ਦਿੱਤਾ ਹੈ ਨਹੀਂ।
ਜੱਗੀ ਦਾ ਗਿਫਟ ਹੈ ਤੇ ਗਿਫਟ ਖੋਲਣਾ ਜੀ। ਇਹਦੇ ਵਿੱਚ ਜੱਗੀ ਨੇ ਬਲੈਂਡ ਦਿੱਤੀ ਹੈ ਤੁਹਾਨੂੰ। ਆ ਡੱਬਾ ਦਿਖਾਈ, ਡੱਬਾ ਡੱਬਾ ਦਿਖਾ ਦੇ। ਇਹ ਚ ਬਲੈਂਡ ਆ, ਇਹ ਤੁਹਾਨੂੰ ਨੱਬੇ ਨੰਬਰ ਬਲੈਂਡ ਦਿੱਤੀ ਆ।
ਨੱਬੇ ਨੰਬਰ।
ਨੱਬੇ ਨੰਬਰ ਆਉਂਦੀ ਤੇਰੇ ਕਿੰਨੀ ਆਉਂਦੀ? ਨੱਬੇ ਆਉਂਦੀ ਆ।
ਸਾਈਜ਼ ਦੱਸ ਦੇ ਕਿੰਨਾ।
ਸਾਇ ਨੱਬੇ ਨੰਬਰ ਬਲੈਂਡ ਆ ਇਹਦੇ ਵਿੱਚ ਤੇਰੀ।
ਠੀਕ ਹੈ, ਟਾਰਗੇਟ ਗੋਲਡ ਬੈਸਟ ਆ।
ਤੇ
ਪਹਿਲਾਂ ਆਪਾਂ ਇੱਕ ਹੋਰ ਦੇਖ ਲਾਂਗੇ ਤੂੰ ਪੂਰੀ।
ਇਹ ਇਹ ਖੋਲੋ ਵੀ, ਖੋਲ ਕੇ ਦਿਖਾਓ।
ਖੋਲਾ, ਕਿਉਂ ਡਰ ਰਿਹਾ? ਮੇਰਾ ਨਾ ਫੋਟੋ ਹੋਣੀ ਪੱਕਾ, ਫੋਟੋ।
ਹਾਂ, ਫੋਟੋ ਆ ਗਈ ਇਹ ਚ। ਘੈਂਟ ਆ?
ਘੈਂਟ ਆ।
ਚਲੋ ਜੀ।
Thank you ਭਾਜੀ। ਉਦੋਂ ਤਾਂ ਸਹੀ ਆ।
ਆ ਗਿਫਟ
ਜ਼ਿਆਦਾ ਖੁਦ ਐਕਸਾਈਟਡ ਆ ਵੀ ਮੈਂ ਕੀ
ਯਾਰ, ਤੁਸੀਂ ਨਾ ਤੁਸੀਂ ਨਾਮ ਸਹੀ ਲਓ ਯਾਰ, ਬਸ ਗਲਤ ਗੱਲ ਤੁਹਾਡੀ, ਨਾਮ ਨਹੀਂ ਤੁਸੀਂ।
ਨਹੀਂ ਨਹੀਂ, ਨਾਈਕੀ ਲੈ ਕੇ।
ਹਾਂ, ਹੁਣ ਸਹੀ ਹੈ ਨਾ, ਪਹਿਲਾਂ ਕੀ ਕੀਤਾ ਸੀਗਾ?
ਨਹੀਂ ਹੈਗੀ ਆ, ਉਹਦੇ ਵਿੱਚ ਕੋਈ ਸ਼ੱਕ ਨਹੀਂ।
ਹੈਗੀ ਆ, ਹੈਗੀ ਆ।
ਹੈਗੀ ਉਹ ਚ ਬਾਹਰ ਦੋ। ਬਾਬੇ ਨੁਕਸਾਨ ਨਾ ਕਰਦੀ ਵਿਚਾਰੀ।
ਯਾਰ ਆਏ ਨਾ ਕਰੋ, ਆਏ ਨਾ ਕਰੋ ਯਾਰ।
ਬਹੁਤ ਪਿਆਰ ਨਾਲ।
ਪਿਆਰ ਨਾਲ ਗਿਫਟ ਖੋਲਿਆ, ਆਏ ਨਾ ਕਰੋ ਯਾਰ।
ਐ ਕਰ, ਮੈਥੋਂ ਵਾਪਸ ਲੈ ਜਾਓ।
ਇਹ ਤੇਰੇ ਵਾਸਤੇ ਆ। ਕਿੱਧਰ ਨੂੰ ਬੁੱਲੂ?
ਇਹ ਕਿਹੜੇ ਲੋਕ ਨੇ ਜਿਹੜੇ ਪਵਾ ਕੇ ਲੈ ਕੇ?
ਬਈ ਕੀ ਬਾਤ ਹੈ ਜੀ, ਕੈਨੇਡਾ ਤੋਂ ਗਿਫਟ ਆਇਆ
ਸਾਨੂੰ ਨਹੀਂ ਦੱਸਿਆ। ਮੇਰੇ ਤੋਂ ਸੋਢੀ ਦਾ ਨੰਬਰ ਤਾਂ ਜ਼ਰੂਰ ਲੈ ਲਿਆ ਸੀ, ਮੈਨੂੰ ਨਹੀਂ ਪਤਾ ਸੀ ਵੀ ਆਹ ਕੁਛ ਕਰਨਾਗਾ।
ਹੂੰ। ਸਹੀ ਗੱਲ ਆ।
ਮੈਨੂੰ ਦੀਦੀ ਨੇ ਪਤਾ ਕੀ ਕਿਹਾ?
ਇਹ ਗਿਫਟ ਫਿਰ ਤੇਰਾ, ਫਿਰ ਇਹ ਗਿਫਟ ਤਾਂ ਤੇਰਾ ਹੀ ਆ ਹਨਾ, ਇਹ ਤੇਰਾ ਮੰਨਿਆ ਜਾਣਾ ਗਿਫਟ ਭੈਣੇ।
ਦੀਦੀ ਨੇ ਮੈਨੂੰ ਕਿਹਾ, ਸੋਢੀ ਦਾ ਕੱਲਾ ਕੱਲਾ ਨਾਮ ਦਾ ਸਪੈਲਿੰਗ ਲਿਖ ਕੇ ਭੇਜ ਮੈਨੂੰ ਤੇ ਉਹਦਾ ਮੋਬਾਈਲ ਨੰਬਰ। ਮੈਂ ਕਿਹਾ ਪਤਾ ਨਹੀਂ ਦੀਦੀ ਨੇ ਕੀ ਕਰਨਾਗਾ।
ਡਬਲ ਬੈੱਡ ਦਾ ਕੰਬਲ ਹੈ ਉਹ।
ਬੈਠ ਹੋ ਗਿਆ।
ਲਓ ਜੀ, ਡਬਲ ਬੈੱਡ ਦਾ ਕੰਬਲ ਆ ਗਿਆ। ਠੰਡ ਹੁੰਦੀ ਆ ਨਾ ਇਸ ਕਰਕੇ।
ਹਾਂ, ਦੀਦੀ ਪਹਿਲਾਂ ਹੀ ਸੋਚ ਕੇ ਚੱਲੀ ਹੈ ਵੀ ਠੰਡ ਆ ਰਹੀ ਹੈਗੀ।
ਹੂੰ।
ਵਿੱਚੋਂ ਦੇ ਦੇਖੀ।
ਓਏ ਆ ਦੇ, ਹੁਣ ਤਾਂ ਹੱਥ ਪੈ ਜਾਣਾ। ਜੱਗੀ ਵਾਲਾ ਦਿਮਾਗ ਵਰਤ ਰਹੇ ਹੋਗਾ ਹੁਣ, ਜੱਗੀ ਵਾਲੀ ਵਰਤ।
ਜੱਗੀ ਵਾਲੀ ਹੈ ਇਹ, ਕਮਲਾ ਨਹੀਂ ਹੈ।
ਲੋ ਵੀ, ਇਕੱਠਾ ਪੈਕ ਦਿੱਤਾ ਡਾਇਪਰ ਉਹਨਾਂ ਨੇ।
ਆ ਦੀਦੀ ਧੱਕਾ।
ਹਰਾ ਹਰਾ ਆਇਆ।
ਇਹ ਸੂਟ ਭੇਜ ਦੇ, ਬੰਦਿਆਂ ਦਾ ਵੀ ਸਮਾਨ ਭੇਜਣਾ ਦੀ।
ਉਹ ਬੰਦਿਆਂ ਦਾ ਵੀ ਹੈਗਾ ਇਹ ਚ, ਪ੍ਰੋਪਰ ਤਾਂ ਖੋਲ ਲਾ।
ਡਾਇਪਰ ਨਹੀਂ ਸੀਗੇ।
ਪ੍ਰੋਪਰ ਤਾਂ ਖੋਲ ਲਾ ਕੁਛ।
ਇੱਕ ਗੱਲ ਆ, ਐਨੀਵਰਸਰੀ ਦੋਨਾਂ ਦੀ ਆ, ਇਹਨਾਂ ਦੀ ਇਕੱਲੇ ਥੋੜੀ।
ਉਹ ਅੰਦਰ ਉਹ ਅੰਦਰ ਵੀ ਹੋਊ ਕੁਛ।
ਫਿਰ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਜਦੋਂ ਕੱਲੀ ਟੀ-ਸ਼ਰਟ ਆਈ ਸੀ?
ਹਾਂ, ਉਦੋਂ ਵੀ ਬੋਲਣਾ ਸੀ ਹਨਾ ਵੀ, ਸਹੀ ਗੱਲ ਹੈ ਨਾ, ਉਦੋਂ ਬੋਲੇ ਨਹੀਂ ਉਦੋਂ, ਗਲਤ ਗੱਲ ਆ। ਹੁਣ ਜੇ ਚੋਂ ਜੀਨ ਨਿਕਲੀ ਫਿਰ ਨੀਚੋਂ ਤੇ ਟੀ-ਸ਼ਰਟ ਫਿਰ ਆ ਫੇਰ ਫੇਰ ਖੁਸ਼ ਹੋ ਜਾਏਗਾ ਹਨਾ।
ਫੇਰ ਆਪਣਾ ਦਿਲ
ਲਓ ਜੀ,
ਸੇਮ ਸੇਮ ਹੀ ਲੱਗ ਰਿਹਾ।
ਆ ਤਾਂ ਆ ਤਾਂ ਬੇਇੱਜ਼ਤੀ ਹੋ ਗਈ ਗੋਰੀ। ਆ ਤਾਂ ਆ ਤਾਂ ਮੂੰਹ ਦੇਖੀ, ਮੂੰਹ।
ਦੀਦੀ, ਮੈਂ ਥੋੜੀ ਪਾਉਣਾ।
ਉਹ ਮੂੰਹ ਦੇਖੀ, ਮੂੰਹ ਦੇਖੀ, ਮੂੰਹ ਆਇਆ ਹੈ ਓਏ, ਜੇ ਕਿਤੇ ਜੀਨ ਜੂਨ ਨਿਕਲ ਆਉਂਦੀ ਆਇਆ ਹੈ। ਓ ਆਏ ਹਾਏ, ਓਏ ਹਾਏ ਓਏ, ਲੋਈ ਆ ਗਈ, ਲੋਈ ਲੋਈ ਆ, ਲੋਈ ਆ ਗਈ,
ਉਹ ਹੈਗੀਆਂ ਹੈਗੀਆਂ।
ਲੋਈ ਆ ਕਿ ਟੀ-ਸ਼ਰਟ ਆ?
ਲੋਈ ਆ,
ਇਹ ਵੀ ਦਿਖਾਇਆ ਦੀਦੀ।
ਚੀਕਾਂ ਮਾਰਦੀਆਂ।
ਉਹ ਵਾਓ,
ਜਾ।
ਲੋਈ ਆ ਗਈ ਲੋਈ।
ਮਫਲਰ ਭੇਜਿਆ ਹੈ ਪੂਰੇ, ਠੰਡਾ ਆ ਰਹੀਆਂ ਨੇ।
ਇੱਕ ਲੋਈ ਹੈ, ਬਲੈਕ ਲੋਈ ਤੇ ਗ੍ਰੀਨ ਲੋਈ।
ਸਪੈਸ਼ਲ ਨਾਮ ਲੈ ਕੇ, thank you ਦੀਦੀ।
ਨਹੀਂ ਮਾਮੀ ਜੀ, ਇਹ ਪੱਗ ਨਹੀਂ ਹੈਗੀ, ਇਹ ਲਾਈਨਿੰਗ ਨਾਲ ਭੇਜੀ ਹੈ, ਵਿਦ ਸੂਟ ਦੇ ਲਾਈਨਿੰਗ ਆ, ਦੇਖੋ ਮੈਚ ਕਰਕੇ ਭੇਜੀ।
ਹਾਂ, ਫਿਰ ਤਾਂ ਫਿਰ ਤਾਂ ਬੇਇੱਜ਼ਤੀ ਹੋ ਗਈ ਥੋੜੇ। ਦੋਨਾਂ ਸਰ ਜੂਗਾ, ਦੋਨਾਂ ਸਰ ਜੂਗਾ।
ਪੱਗ ਹੈ।
ਉਹ ਬੱਲੇ ਬਈ ਬੱਲੇ, ਆਇਆ ਹੈ।
ਲਓ ਜੀ, ਏਕਮ ਭਾਜੀ ਹੁਣੀ ਚੱਲੇ ਹੁਣ। ਮੈਂ ਭਾਜੀ ਨੂੰ ਕੈਮਰਾ ਫੜਨਾ ਸਿਖਾਉਣਾ।
ਸਹੀ ਆ।
ਸਹੀ ਹੈ ਨਾ?
ਹਾਂਜੀ ਹਾਂ,
ਇੱਧਰ ਦੇਖੋ, ਇੱਧਰ।
ਸਹੀ ਆ।
ਓਕੇ,
ਚਲੋ ਠੀਕ ਹੈ ਜੀ।
ਹੈਲੋ।
ਬਸ ਅਸੀਂ ਪਿਆਰ ਬਣਿਆ ਬਣਾਈ ਰੱਖਿਓ ਬਸ, ਜਿਵੇਂ ਪਿਆਰ ਪਾਇਆ ਬਸ ਆਈਓ ਰਹੋ ਬਸ।
ਸਾਰੇ ਬਣਾ ਲਓ ਹਾਂਜੀ। ਨਾ ਨਾ ਕੋ ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ।
ਇਹ ਚ ਵਧੀਆ ਜ਼ਿਆਦਾ ਕਲੀਅਰ ਬਣਦੀ ਹੈ।
ਨਹੀਂ ਨਹੀਂ, ਕੋਈ ਗੱਲ ਨਾ ਨਾ ਆਂਟੀ, ਫਰਕ ਹੀ ਨਹੀਂ ਉਹ ਚੀਜ਼ ਦਾ ਜੀ।
ਕਿਹੜਾ ਫੋਨ ਹੈ ਇਹ? ਕਿਹੜਾ ਫੋਨ ਹੈ ਇਹ?
ਤੇਰਾਂ ਪ੍ਰੋ।
ਤੇਰਾਂ ਪ੍ਰੋ ਦੱਬਣਾ ਪੈਣਾ ਹੈ।
ਹਾਂ, ਠੀਕ ਆ ਭਾਬੀ ਜੀ, ਓਕੇ, ਠੀਕ ਆ ਭੈਣੇ,
ਠੀਕ ਹੈ ਵੀਰੇ।
ਠੀਕ ਹੈ,
ਆ ਕਿਹੜੇ ਫੋਨ 'ਚ ਬਣਾ ਰਿਹਾ ਭਲਾ?
ਫੋਨ ਮਾਰ ਦਿਓ ਘਰੇ ਜਾ ਕੇ। ਲਓ ਭਾਜੀ,
ਠੀਕ ਹੈ ਜੀ, okay, bye
ਹੁਣ ਜੋ
ਬਹੁਤ ਬਹੁਤ ਧੰਨਵਾਦ।
bye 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 bye.
ਮਾਫ ਮੈਂ ਗਲਤੀ ਮਾਫੀ ਮੰਗ ਕੋਈ।
ਲਓ ਜੀ, ਫਾਈਨਲੀ ਆਪਾਂ ਆ ਗਏ ਹਾਂ ਘਰੇ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ।